ਬੰਗ ਕੇ ਬੰਗਾਲੀ,
ਫਿਰਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ, ਤੇਰੀ ਆਗਿਆ ਮੈਂ ਚਲਤ ਹੈ।
ਰੋਹ ਕੇ ਰੁਹੇਲੇ, ਮਾਘ ਦੇਸ ਕੇ ਮੰਗੇਲੇ, ਬੀਰ ਬਾਪਸੀ ਬੁੰਦੇਲੇ, ਪਾਪ ਪੁੰਜ ਕੋ ਗੋਖਾ ਗੁਣ ਗਾਵੇ,
ਮਲਤ ਹੈ। ਚੀਨ ਮਚੀਨ ਕੇ ਸੀਸ ਨਿਆਵੇ,
ਤਿਬਤੀ ਧਿਆਏ ਦੋਖ ਦੇ ਕੋ ਦਲਤ ਜਿਨ ਤੋਹਿ ਧਿਆਇਓ
ਹੈ। ਤਿਨੇ ਪੂਰਨ ਪਰਤਾਪ ਪਾਇਓ।
ਸਰਬ ਤਨ ਧਾਮ
ਫਲ ਫੂਲ ਸੋ ਫਲਤ ਹੈ।
ਸਰਬ ਤਨ ਧਾਮ
ਫਲ ਫੂਲ ਸੋ ਫਲਤ ਹੈ।
ਰਾਜਨ ਕੇ ਰਾਜਾ ਮਹਾ
ਸਾਜ ਹੂੰ ਕੇ ਸਾਜਾ ਮਹਾ ਜੋਗ ਹੂੰ ਕੇ ਜੋਗ, ਕਰਈਆ ਦਰੁਮ ਛਾਲ ਕੇ।
ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ
ਗਰੀਬ ਨਿਵਾਜਾ।
ਨਾਸਰੋ ਮਨਸੂਰ ਗੁਰੂ ਗੋਬਿੰਦ ਏਜ਼ਦੀ ਮਨਜ਼ੂਰ
ਸਿੰਘ, ਗੁਰੂ ਗੋਬਿੰਦ ਸਿੰਘ,
ਹੱਕ ਰਾ ਗੰਜੂਰ ਗੁਰੂ
ਗੋਬਿੰਦ ਸਿੰਘ, ਫੈਜ਼ ਨੂਰ ਗੁਰੂ ਗੋਬਿੰਦ ਸਿੰਘ,
ਜੁਮਲਾ ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹ
ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ,
ਬਰਤੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਾ
ਗੁਰੂ ਗੋਬਿੰਦ ਸਿੰਘ,
ਫਾਇਜ਼ਲ ਅਨਵਾਰ ਗੁਰੂ ਗੋਬਿੰਦ ਸਿੰਘ, ਕਾਸ਼ਫੁਲ ਅਸਰਾਰ ਗੁਰੂ ਗੋਬਿੰਦ ਸਿੰਘ। ਕੋ ਹਰ ਸਮਾਨ ਨਹੀਂ ਰਾਜਾ, ਕੋ ਹਰ ਸਮਾਨ
ਨਹੀਂ ਰਾਜਾ।
ਏ ਭੂਪਤ ਸਭ ਦਿਵਸ।